ਨਗਰ ਨਿਗਮ ਦੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਬਰਸਾਤੀ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ, ਜਿਵੇਂ ਸੀਵਰੇਜ ਦੀ ਸਫਾਈ ਸੁਪਰ ਸਕਰ ਮਸ਼ੀਨ ਰਾਹੀਂ। ਇਸ ਤੋਂ ਇਲਾਵਾ ਵੱਖ-ਵੱਖ ਅਧਿਕਾਰੀਆਂ ਦੀਆਂ ਟੀਮਾਂ ਬਣਾਈਆਂ ਗਈਆਂ ਹਨ ਤਾਂ ਕਿ ਜੇਕਰ ਪਾਣੀ ਖੜ੍ਹੇ ਹੋਣ ਦੀ ਸਮੱਸਿਆ ਆਉਂਦੀ ਹੈ ਤਾਂ ਤੁਰੰਤ ਉਸ ਦਾ ਹੱਲ ਕੀਤਾ ਜਾਵੇ। ਹੈਰੀਟੇਜ ਸਟਰੀਟ ਬਾਰੇ ਬੋਲਦਿਆਂ ਉਹਨਾਂ ਆਖਿਆ ਕਿ ਉਸ ਥਾਂ ਤੇ ਸੀਵਰੇਜ ਸਿਸਟਮ ਪੁਰਾਣਾ ਹੋਣ ਕਰਕੇ ਦਿੱਕਤ ਆਉਂਦੀ ਹੈ, ਪਰ ਫਿਰ ਵੀ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਪਤਾ ਕਿ ਮਾਨਸੂਨ ਦੇ ਆਉਣ ਤੇ ਜਿਹੜਾ ਹੈਗਾ ਹਮੇਸ਼ਾ ਨਗਰ ਨਿਗਮ ਵੱਲੋਂ ਜਿਹੜੇ ਹੈਗੇ ਆ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਸੋ ਇਹਦੀ ਤਿਆਰੀ ਅਸੀਂ ਕਾਫੀ ਪਹਿਲਾਂ ਤੋਂ ਸ਼ੁਰੂ ਕਰ ਦਿੱਤੀ ਸੀ। ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਲਪ੍ਰੀਤ ਸਿੰਘ ਔਲਖ ਜੀ, ਉਹਨਾਂ ਦੀ ਅਗਵਾਈ ਹੇਠ ਅਸੀਂ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ ਸੀਵਰ ਦੀ ਜਿਹੜੀ ਸੁਪਰ ਸੱਕਰ ਲਗਾ ਕੇ ਜਾਂ ਬਾਕੀ ਮਸ਼ੀਨਾਂ ਲਗਾ ਕੇ ਉਹਦੀ ਸਫਾਈ ਕੀਤੀ ਗਈ ਸੀ। ਤੇ ਉਹਦੇ ਨਾਲ ਜਿਹੜਾ ਉਸ ਤੋਂ ਇਲਾਵਾ ਅਸੀਂ ਸਪੈਸ਼ਲ ਗੈਂਗਸ ਬਣਾਏ ਨੇ, ਆਫੀਸਰ ਦੇ ਅਧਿਕਾਰੀਆਂ ਦੀਆਂ ਟੀਮਾਂ ਬਣਾਈਆਂ ਗਈਆਂ ਨੇ, ਤੇ ਜੇਕਰ ਕਿਤੇ ਵੀ ਕੋਈ ਪਾਣੀ ਦੇ ਖੜ੍ਹਨ ਦੀ ਸਮੱਸਿਆ ਆਉਂਦੀ ਹੈ ਤਾਂ ਉਹਦਾ ਜਿਹੜਾ ਤੁਰੰਤ ਹੱਲ ਕੀਤਾ ਜਾਏ। ਸੋ ਮਾਨਯੋਗ ਕਮਿਸ਼ਨਰ ਸਾਹਿਬ ਇਹਨੂੰ ਪੂਰਾ ਆਪ ਮੋਨੀਟਰ ਕਰ ਰਹੇ ਨੇ ਤੇ ਜਿਹੜੇ ਸਾਰੇ ਅਸੀਂ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਨੇ। ਹੈਰੀਟੇਜ ਜਿਹੜਾ ਸਟਰੀਟ ਹੈਗੀ, ਉਹ 'ਚ ਸਾਡੇ ਕੁਝ ਇਸ਼ੂ ਚੈਲੰਜਸ ਹੈਗੇ ਆ ਸਾਡੇ, ਕਿਉਂਕਿ ਸੀਵਰ ਉੱਥੇ ਪੁਰਾਣਾ ਹੈਗਾ ਤੇ ਕੁਝ ਜਿਹੜੀਆਂ ਗਲੀਆਂ ਬੜੀਆਂ ਤੰਗ ਨੇ, ਉੱਥੇ ਸਾਡੀਆਂ ਜਿਹੜੀਆਂ ਮਸ਼ੀਨਾਂ ਜਿਹੜੀਆਂ ਨਹੀਂ ਪਹੁੰਚ ਪਾਉਂਦੀਆਂ ਨੇ ਤੇ ਉੱਥੇ ਅਸੀਂ ਮੈਨੂਅਲ ਸਫਾਈ ਕਰਦੇ ਹਾਂ। ਤੇ ਪਲੱਸ ਜਿਹੜਾ ਕਿਉਂਕਿ ਟੂਰਿਸਟ ਫੁੱਟਫਾਲ ਉੱਥੇ ਬਹੁਤ ਜ਼ਿਆਦਾ ਹੈਗਾ, ਸੋ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਕੋਈ ਜਿਹੜਾ ਪਲਾਸਟਿਕ ਜਾਂ ਲਿਫਾਫੇ ਜਿਹੜੇ ਹੈਗੇ ਉਹ ਸੀਵਰ ਚੱਲ ਜਾਂਦੇ ਆ। ਇਸ ਕਰਕੇ ਥੋੜ੍ਹੀ ਕਦੇ ਕਦੇ ਉੱਥੇ ਦਿੱਕਤ ਆਉਂਦੀ ਹੈ, ਪਰ ਉਹਦੇ ਲਈ ਵੀ ਅਧਿਕਾਰੀਆਂ ਨੂੰ ਸਖਤ ਹਦਾਇਤ ਦਿੱਤੀ ਗਈ ਹੈ ਤੇ ਉਹਦੀ ਜਿਹੜੀ ਹੈਗੀ ਆ ਬਿਲਕੁਲ ਪ੍ਰਾਇਓਰਟੀ ਦੇ ਉੱਤੇ ਅਸੀਂ ਉਹਦਾ ਸਾਰਾ ਹੱਲ ਜਿਹੜਾ ਕਰ ਰਹੇ ਹਾਂ।
ਹਰ ਸਾਲ ਬਰਸਾਤੀ ਸੀਜ਼ਨ ਦੇ ਵਿੱਚ ਅੰਮ੍ਰਿਤਸਰ ਦੀ ਐਸੀ ਕੋਈ ਸੜਕ ਨਹੀਂ ਜਿੱਥੇ ਤੁਹਾਨੂੰ ਮੀਂਹ ਦਾ ਪਾਣੀ ਖੜ੍ਹਾ ਨਾ ਮਿਲੇ। ਐਸਾ ਕੋਈ ਇਲਾਕਾ ਨਹੀਂ ਜਿੱਥੇ ਸੀਵਰੇਜ ਦੀ ਸਮੱਸਿਆ ਨਾ ਹੋਵੇ। ਪਰ ਸਾਡੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਨਗਰ ਨਿਗਮ ਦੇ ਵਧੀਆ ਕਮਿਸ਼ਨਰ ਸੁਰਿੰਦਰ ਸਿੰਘ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਇਸ ਵਾਰ ਬਰਸਾਤੀ ਸੀਜ਼ਨ ਨੂੰ ਦੇਖਦੇ ਹੋਏ ਨਗਰ ਨਿਗਮ ਵੱਲੋਂ ਪੂਰੇ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਕੀਤੇ ਗਏ ਨੇ। ਹੁਣ ਇਹਨਾਂ ਦਾਅਵਿਆਂ ਦੇ ਵਿੱਚ ਕਿੰਨਾ ਕੁ ਦਮ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।